ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਰਸ਼ਨ ਕਰਾਂਗੇ ਜੀ guruduwarashrikotwalisahib Morinda. Sarsa ਨਦੀ ਤੇ ਵਿਛੋੜਾ ਪੈਣ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੋ ਰਾਤਾਂ ਕੁੰਮਾ ਮਾਸ਼ਕੀ ਦੇ ਘਰ ਰਹਿੰਦੇ ਹਨ ਤੇ ਉਸ ਤੋਂ ਬਾਅਦ ਗੰਗੂ ਬ੍ਰਾਹਮਣ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਸਹੇੜੀ ਆਪਣੇ ਘਰ ਲੈ ਜਾਂਦਾ ਹੈ ਜੀ। ਮਾਤਾ ਜੀ ਦੇ ਕੋਲ ਸੋਨੇ ਦੀਆਂ ਮੋਹਰਾਂ ਦੇਖ ਕੇ ਗੰਗੂ ਬ੍ਰਾਹਮਣ ਦਾ ਦਿਲ ਬੇਈਮਾਨ ਹੋ ਜਾਂਦਾ ਹੈ ਅਤੇ ਰਾਤ ਦੇ ਸਮੇਂ ਮੋਹਰਾਂ ਚੋਰੀ ਕਰਕੇ ਆਪ ਹੀ ਰੌਲਾ ਪਾ ਦਿੰਦਾ ਹੈ ਕਿ ਮਾਤਾ ਜੀ ਚੋਰੀ ਹੋ ਗਈ। ਇਸ ਤੇ ਮਾਤਾ ਜੀ ਗੰਗੂ ਬ੍ਰਾਹਮਣ ਨੂੰ ਕੋਲ ਬੁਲਾ ਕੇ ਬੜੇ ਪਿਆਰ ਨਾਲ ਸਮਝਾਉਂਦੇ ਹਨ ਕਿ ਰੌਲਾ ਨਾ ਪਾ, ਤੇਰੇ ਤੇ ਸਾਡੇ ਤੋਂ ਇਲਾਵਾ ਇਸ ਘਰ ਦੇ ਵਿੱਚ ਤਾਂ ਕੋਈ ਵੀ ਨਹੀਂ ਆਇਆ, ਜ਼ਰੂਰ ਤੂੰ ਹੀ ਕਿਤੇ ਰੱਖ ਕੇ ਮੋਹਰਾਂ ਭੁੱਲ ਗਿਆ ਹੋਵੇਂਗਾ। ਇਸ ਗੱਲ ਦਾ ਗੁੱਸਾ ਕਰਕੇ ਗੰਗੂ ਬ੍ਰਾਹਮਣ ਪਿੰਡ ਦੇ ਚੌਧਰੀ ਨੂੰ ਨਾਲ ਲੈ ਕੇ ਕੋਤਵਾਲੀ ਥਾਣੇ ਵਿੱਚ ਜਾਂਦਾ ਹੈ ਤੇ ਉੱਥੋਂ ਦੇ ਥਾਣੇਦਾਰ ਜਾਨੀ ਖਾਂ ਮਾਨੀ ਖਾਂ ਨੂੰ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਬਾਰੇ ਦੱਸਦਾ ਹੈ ਜੀ। ਥਾਣੇਦਾਰ ਜਾਨੀ ਖਾਂ ਮਾਨੀ ਖਾਂ ਬੱਚਿਆਂ ਨੂੰ ਅਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਕੇ ਇਸ ਕੋਤਵਾਲੀ ਜੇਲ੍ਹ ਦੇ ਵਿੱਚ ਲੈ ਕੇ ਆਉਂਦੇ ਹਨ। ਸੰਗਤ ਜੀ, ਇੱਕ ਰਾਤ ਬੱਚਿਆਂ ਨੂੰ ਇਸ ਕੋਤਵਾਲੀ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ। ਨਾ ਤਾਂ ਉਹਨਾਂ ਨੂੰ ਰੋਟੀ ਪਾਣੀ ਦਿੱਤਾ ਜਾਂਦਾ ਹੈ ਤੇ ਨਾ ਹੀ ਠੰਡ ਦੇ ਵਿੱਚ ਕੋਈ ਕੱਪੜਾ ਦਿੱਤਾ ਜਾਂਦਾ ਹੈ। ਸੰਗਤ ਜੀ, ਇਸ ਤੋਂ ਬਾਅਦ ਬੱਚਿਆਂ ਨੂੰ ਅਤੇ ਮਾਤਾ ਜੀ ਨੂੰ ਸਰਹੰਦ ਭੇਜ ਦਿੱਤਾ ਜਾਂਦਾ ਹੈ। ਸੰਗਤ ਜੀ, ਜਦੋਂ ਵੀ ਤੁਸੀਂ ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ ਆਉਂਦੇ ਹੋ ਤਾਂ ਇਸ ਸਥਾਨ ਦੇ ਦਰਸ਼ਨਾਂ ਲਈ ਜ਼ਰੂਰ ਆਇਆ ਕਰੋ। ਬਹੁਤ ਹੀ ਪੂਜਣਯੋਗ ਸਥਾਨ ਹੈ ਜੀ। ਉਸੇ ਤਰ੍ਹਾਂ ਹੀ ਸੇਵਾ ਸੰਭਾਲ ਹੋ ਰਹੀ ਹੈ ਇਸ ਸਥਾਨ ਦੀ। ਸੰਗਤ ਜੀ, ਇਸ ਇਤਿਹਾਸ ਨੂੰ ਹੋਰ ਸੰਗਤਾਂ ਤੱਕ ਵੀ ਸ਼ੇਅਰ ਕਰੋ ਜੀ, ਤਾਂ ਜੋ ਹੋਰ ਵੀ ਸੰਗਤਾਂ ਇਸ ਇਤਿਹਾਸ ਤੋਂ ਜਾਣੂ ਹੋ ਸਕਣ ਅਤੇ ਇਸ ਸਥਾਨ ਦੇ ਦਰਸ਼ਨਾਂ ਨੂੰ ਆਉਣ ਜੀ। ਸੰਗਤ ਜੀ, ਇਹ ਹਨ ਜੀ ਉਸ ਸਮੇਂ ਦੇ ਗਰਿੱਲ ਜੋ ਕੋਤਵਾਲੀ ਜੇਲ੍ਹ ਨੂੰ ਲੱਗੇ ਹੋਏ ਸਨ ਅਤੇ ਇਹ ਦਰਵਾਜ਼ਾ ਹੈ ਜੀ। ਦੱਸਦੇ ਹਨ ਕਿ ਇਹ ਡਿਉਢੀ ਨੂੰ ਅੱਗੇ ਲੱਗਾ ਹੁੰਦਾ ਸੀਗਾ। ਇਹ ਇਹ ਸੰਗਤਾਂ ਦੇ ਦਰਸ਼ਨਾਂ ਨੂੰ ਸ਼ੀਸ਼ੇ ਦੇ ਵਿੱਚ ਮੁੜਾ ਕੇ ਰੱਖਿਆ ਹੋਇਆ ਹੈ। ਦਰਸ਼ਨ ਕਰ ਰਹੇ ਹੋ ਤੁਸੀਂ ਉਸ ਸਮੇਂ ਦੇ ਦਰਵਾਜ਼ੇ ਦੇ ਜੋ ਕੋਤਵਾਲੀ ਜੇਲ੍ਹ ਨੂੰ ਲੱਗੇ ਹੋਇਆ ਸੀ।
ਆਤਮ ਜਿਣੈ ਸਗਲ ਦਿਵਸ ਤਾਨ।